ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਗੱਭਣ ਗਾਂ ਦਿਖਾਉਣੀ ਹੈ, ਸੇਲ ਆ। ਡਿਟੇਲ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈਣੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮਨਪ੍ਰੀਤ ਹੈ ਵੀਰੇ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਦਿੱਲੀ ਵਾਲੇ ਕੱਚੇ ਰਾਹ ਤੇ ਘਰ ਆਪਣਾ।
ਆਪਣਾ ਜੀ, ਮੇਨ ਹਾਈਵੇ ਤੇ ਪਿੰਡ ਹੈਗਾ ਮਾਛੀਕੇ।
ਹਾਂਜੀ,
ਤੇ ਬਾਈ ਜੀ, ਮੋਬਾਈਲ ਨੰਬਰ ਆਪਣਾ?
88721 73825।
88721 73825।
73825। ਹਾਂਜੀ,
ਜਿਹੜੀ ਆਪਾਂ ਇਹ ਬੈੜ ਦੇਖ ਰਹੇ ਹਾਂ, ਸੂਆ ਕਿਹੜਾ ਸੂਰੀ ਹੈ ਜੀ?
ਤੀਜਾ ਸੂਆ ਸੂਰੀ ਹੈ ਵੀਰੇ।
ਤੀਜਾ ਸੂਆ ਜੇ ਇਹਨਾਂ ਨੂੰ ਸੂਰੀ ਆ।
ਹਾਂਜੀ ਹਾਂਜੀ ਹਾਂਜੀ, ਘਰ ਦੀ ਵੈੜ ਹੈ ਵੀਰੇ।
ਹੋਮ ਬਰੀਡ ਹੀ ਆ ਗਈ ਇਹ ਜੀ। ਤੇ ਅੱਜ ਇਹਦੇ ਦਿਨ ਕਿੰਨੇ ਕੁ ਪੈਂਡਿੰਗ ਆ ਸੂਣ ਦੇ ਵਿੱਚ?
ਸੂਣ ਦੇ ਦਿਨ ਪੂਰੇ ਹੋਏ ਵੀਰੇ, ਵੱਟ ਕਰੀ ਜਾਂਦੀ ਹੈ, ਸੂਪੇ ਘੰਟੇ ਨੂੰ ਸੂਪੇ, ਸੂਪੇ 2 ਘੰਟਿਆਂ ਨੂੰ ਸੂਪੇ, ਡਾਲੇ ਤੇ ਤਿਆਰ ਹੈ।
ਜਮਾ ਬਿਲਕੁਲ ਡਾਲੇ ਦਾ ਕੰਮ ਜਿਹਨੂੰ ਕਹਿੰਦੇ ਨੇ। ਤੇ ਕਿਹੜਾ ਸੀਮਨ ਲੱਗਿਆ ਹੋਇਆ ਇਹਦੇ?
ਸੀਮਣੇ ਦੇ ਮੈਜਿਕ ਦਾ ਨਾਰਮਲ ਲੱਗਿਆ ਹੋਇਆ, ਕਨਵੈਂਸ਼ਨ ਆ, ਸੈਕਸ਼ਨ ਨਹੀਂ ਹੈਗਾ।
ਜੀ, ਮੈਜਿਕ ਦਾ ਨਾਰਮਲ ਸੀਮਨ ਤੋਂ ਗੱਭਣਾ।
ਹਾਂਜੀ, ਨਾਰਮਲ।
ਤੇ ਪਿਛਲੀ ਵਾਰਾਂ ਦੇ ਤਾਂ ਕੀ ਰਿਕਾਰਡ ਰਿਹਾ ਦੁੱਧ ਦਾ?
28 30 ਕਿਲੋ ਦੁੱਧ ਚੋਇਆ ਵਾ ਵੀਰੇ ਆਪਣਾ, ਸੂ ਰਹੀ ਹੈ ਬੈੜ।
ਅੱਛਾ, ਸੋ ਬੈਠ ਦਾ ਮੰਨ ਕੇ ਚਲੋ 10-15 ਮਿੰਟ ਦਾ ਖੇਡਾ ਸੂਹ ਪੈਣਾ ਇਹਨੇ ਜਮਾ, ਹਨਾ?
ਹਾਂਜੀ,
ਤੇ ਕਹਿੰਦਾ ਬਾਬਾ ਐਤਕੀ ਹਾਈਐਸਟ ਮਿਲਕ ਕਪੈਸਿਟੀ ਮੰਨ ਕੇ ਚੱਲੀਏ ਆਪਾਂ?
32 ਕੁ ਲੀਟਰ ਦੇ ਦੂਗੀ ਵੀਰੇ,
ਠੀਕ ਆ, ਥਣਾ ਵਗੈਰਾ ਬਿਲਕੁਲ ਓਕੇ ਆ।
ਜਮਾ ਓਕੇ ਆ।
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਫੋਨ ਤੇ ਕਰ ਲਾਂਗੇ ਵੀਰੇ।
ਜਾਇਜ਼ ਹੀ ਹੋਊਗਾ।
ਜੈ ਜੀ ਜੈ ਜੀ। ਨਹੀਂ ਮਾਰਨੀ
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ, ਤੋਰਾ ਵਗੈਰਾ ਬੈੜ ਦਾ ਚੰਗਾ ਸਾਫ ਸੁਥਰਾ, ਹੋਮ ਬਰੀਡ ਵੀਰਾਂ ਦੀ ਬੈੜ ਆ ਗਈ। ਤੀਜਾ ਸੂਆ ਜੈਨੂਨ ਸੂਰੀ ਆ। ਰੇਟ ਵੀਰ ਕਹਿੰਦੇ ਬਿਲਕੁਲ ਜੈਨੂਨ ਹੋਊਗਾ, ਫੋਨ ਤੇ ਕਰਾਂਗੇ। ਤੇ 30 ਕਿਲੋ ਦੁੱਧ ਮੰਨ ਕੇ ਤੁਸੀਂ ਇਹਨੂੰ ਪਰਚੇਸ ਕਰ ਸਕਦੇ ਹੋ। ਸੀਮਨ ਬਾਈਆਂ ਨੇ ਕਨਫਰਮ ਕਰਤਾ। ਤੇ ਚੰਗੀ ਜਿੰਦ ਜਾਨ ਵਾਲੀ ਸਾਫ ਸੁਥਰੀ, ਬਿਲਕੁਲ ਨੀਅਰ ਅਬਾਊਟ ਸੂਣ ਦੇ ਹਾਜ਼ਰ ਆ। ਤੇ ਘਰ ਦੀ ਵੀਰਾਂ ਦੀ ਬੈੜ ਆ ਗਈ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ। ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।